ਜੇਕਰ ਤੁਸੀਂ ਵੀ 30 ਸਾਲ ਦੀ ਉਮਰ ਵਿੱਚ 50 ਸਾਲ ਦੇ ਲੱਗਣ ਲੱਗ ਗਏ ਹੋ ਤੇ ਇਸ ਚੀਜ਼ ਨਾਲ ਫੇਸ ਨੂੰ ਵਾਸ਼ ਕਰਨਾ ਸ਼ੁਰੂ ਕਰ ਦੇਵੋ, ਇਸ ਚੀਜ਼ ਨਾਲ ਫੇਸ ਪੈਕ ਲਗਾਉਣਾ ਸ਼ੁਰੂ ਕਰ ਦੇਵੋ, ਤੁਹਾਡੀ ਵੀ ਜਿਹੜੀ ਸਕਿਨ ਹੈ ਬਿਲਕੁਲ ਇੱਕਦਮ ਨਵੀਂ ਨਕੋਰ ਹੋ ਜਾਵੇਗੀ। ਜਿੱਦਾਂ ਕਿ 25 ਸਾਲ ਦੀ ਲੜਕੀ ਹੁੰਦੀ, ਉਸ ਤਰੀਕੇ ਨਾਲ ਤੁਹਾਡੀ ਸਕਿਨ ਜਿਹੜੀ ਇੱਕਦਮ ਜਵਾਨ ਹੋ ਜਾਏਗੀ, ਯੰਗ ਹੋ ਜਾਏਗੀ। ਕਿਉਂਕਿ 30 ਪਲੱਸ ਹੁੰਦਿਆਂ ਹੀ, 40 ਪਲੱਸ ਹੁੰਦੇ ਹੀ ਸਾਡੀ ਜਿਹੜੀ ਸਕਿਨ ਹੈ ਨਾ ਇੱਕਦਮ ਲਟਕਣੀ ਸ਼ੁਰੂ ਹੋ ਜਾਂਦੀ ਹੈ, ਸਕਿਨ ਤੇ ਦਾਗ ਧੱਬੇ ਸ਼ੁਰੂ ਹੋ ਜਾਂਦੇ ਨੇ, ਸਕਿਨ ਦਾ ਜਿਹੜਾ ਚਮਕ ਦਮਕ ਹੈ ਨਾ ਬਿਲਕੁਲ ਗਾਇਬ ਹੋ ਜਾਂਦੀ ਹੈ। ਤੇ ਖਾਸ ਕਰਕੇ ਸਰਦੀਆਂ ਦੇ ਵਿੱਚ ਸਾਨੂੰ ਸਾਡੀ ਸਕਿਨ ਦਾ ਧਿਆਨ ਬਹੁਤ ਚੰਗੀ ਤਰ੍ਹਾਂ ਰੱਖਣਾ ਚਾਹੀਦਾ ਹੈ। ਕਿਹੜੀਆਂ ਚੀਜ਼ਾਂ ਲਗਾਉਣੀਆਂ ਚਾਹੀਦੀਆਂ ਨੇ, ਕਿਹੜੀਆਂ ਨਹੀਂ ਲਗਾਉਣੀਆਂ ਚਾਹੀਦੀਆਂ, ਸਾਰੀ ਜਾਣਕਾਰੀ ਤੁਹਾਨੂੰ ਦਿੱਤੀ ਜਾਂਦੀ ਹੈ। ਤੇ ਚੈਨਲ ਤੇ ਅੱਗੇ ਵਧਣ ਤੋਂ ਪਹਿਲਾਂ, ਵੀਡੀਓ ਦੱਸਣ ਤੋਂ ਪਹਿਲਾਂ, ਪੂਰੀ ਰੈਮਡੀ ਦੱਸਣ ਤੋਂ ਪਹਿਲਾਂ, ਜਿਹੜੇ ਵੀ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਨੂੰ ਜ਼ਰੂਰ ਪ੍ਰੈਸ ਕਰ ਲਓ ਤਾਂ ਜੋ ਮੇਰੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚੇ, ਠੀਕ ਹੈ ਜੀ। ਅੱਜ ਜਿਹੜੀ ਮੈਂ ਇਹ ਵਾਲੀ ਚੀਜ਼ ਦੱਸਣ ਲੱਗੀ ਹਾਂ ਨਾ, ਇਹ ਬਹੁਤ ਬੈਸਟ ਚੀਜ਼ ਹੈ ਜਿਨ੍ਹਾਂ ਦੇ ਖਾਸ ਕਰਕੇ ਸਕਿਨ ਲੂਜ਼ ਹੋ ਚੁੱਕੀ ਹੈ, ਜਿਨ੍ਹਾਂ ਦੇ ਝੁਰੜੀਆਂ ਆ ਗਈਆਂ ਨੇ, ਜਿਨ੍ਹਾਂ ਦੇ ਸਕਿਨ ਜਿਹੜੀ ਇੱਕਦਮ ਡਲਨੈਸ ਵਾਲੀ ਹੋ ਗਈ ਹੈ, ਜਿਨ੍ਹਾਂ ਦੇ ਰੁੱਖੀ ਸੁੱਖੀ ਸਕਿਨ ਨੇ, ਤੇ ਇਹਨਾਂ ਚੀਜ਼ਾਂ ਨੂੰ ਤੁਸੀਂ ਲਗਾ ਕੇ ਆਪਣੀ ਸਕਿਨ ਨੂੰ ਇੱਕਦਮ ਨਵੀਂ ਨਕੋਰ ਤੇ ਇੱਕਦਮ ਜਵਾਨ ਬਣਾ ਸਕਦੇ ਹੋ। ਤੇ ਚਲੋ ਜੀ, ਦੱਸਦੀ ਹਾਂ ਮੈਂ ਤੁਹਾਨੂੰ ਕਿਹੜੀਆਂ ਚੀਜ਼ਾਂ ਨੇ। ਚਲੋ ਚੱਲਦੇ ਹਾਂ ਕਿਚਨ ਵਿੱਚ।
ਤਾਂ ਹਾਂਜੀ, ਚਲੋ ਮੈਂ ਦੱਸਦੀ ਹਾਂ ਬਹੁਤ ਹੀ ਖਾਸ ਜਿਹਾ ਫੇਸ ਵਾਸ਼। ਪਹਿਲਾਂ ਤੁਸੀਂ ਲੈਣਾ ਸਾਫ਼ ਜਿਹੀ ਕੋਈ ਕਟੋਰੀ ਲੈ ਲਓ ਤੇ ਉਹਦੇ ਵਿੱਚ ਪਾਣੇ ਤੁਸੀਂ ਰਾਈਸ ਪਾਊਡਰ, ਯਾਨੀ ਕਿ ਚਾਵਲਾਂ ਦਾ ਆਟਾ। ਘਰੇ ਵੀ ਤੁਸੀਂ ਬੜੇ ਆਸਾਨੀ ਨਾਲ ਇਹਨੂੰ ਪੀਸ ਕੇ ਰੱਖ ਸਕਦੇ ਹੋ। ਤੇ ਥੋੜ੍ਹਾ ਜਿਹਾ ਪਾਉਣਾ ਇਹਦੇ ਵਿੱਚ ਵੇਸਣ। ਅਗਰ ਤੁਸੀਂ ਇਹ ਇਕੱਠੀਆਂ ਚੀਜ਼ਾਂ ਸਟੋਰ ਕਰਕੇ ਰੱਖਣਾ ਚਾਹੁੰਦੇ ਤੇ ਉਹ ਵੀ ਰੱਖ ਸਕਦੇ ਹੋ। ਖਾਸ ਚੀਜ਼ ਜਿਹੜੀ ਮੇਨ ਚੀਜ਼ ਉਹ ਪਾਣੀ ਆਪਾਂ ਇੱਥੇ ਮੇਥੀ ਦਾ ਪਾਊਡਰ, ਯਾਨੀ ਕਿ ਮੇਥਾ ਜਿਹੜਾ ਅਚਾਰ 'ਚ ਆਪਾਂ ਮੇਥਾ ਪਾਉਂਦੇ ਹਾਂ ਨਾ ਮੋਟਾ ਮੋਟਾ, ਉਹਨੂੰ ਪੀਸ ਕੇ ਉਹਦਾ ਪਾਊਡਰ ਬਣਾ ਕੇ ਉਹਨੂੰ ਇਹਦੇ ਵਿੱਚ ਪਾ ਲੈਣਾ। ਫਿਰ ਤੁਸੀਂ ਇਹਦੇ ਵਿੱਚ ਲੈਣਾ ਥੋੜ੍ਹਾ ਜਿਹਾ ਕੋਕੋਨਟ ਆਇਲ, ਯਾਨੀ ਕਿ ਨਾਰੀਅਲ ਦਾ ਤੇਲ, ਚਾਹੇ ਤੁਸੀਂ ਬਦਾਮ ਰੋਗਨ ਵੀ ਪਾ ਸਕਦੇ ਹੋ, ਦੇਸੀ ਘਿਓ ਵੀ ਪਾ ਸਕਦੇ ਹੋ। ਫਿਰ ਤੁਸੀਂ ਲੈਣਾ ਇਹਦੇ ਵਿੱਚ ਐਲੋਵੀਰਾ ਜੈਲ, ਘਰ ਵਾਲਾ ਵੀ ਪਾ ਸਕਦੇ ਹੋ ਔਰ ਮਾਰਕੀਟ ਵਾਲਾ ਵੀ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ। ਤੇ ਫਿਰ ਤੁਸੀਂ ਲੈਣਾ ਇਹਦੇ ਵਿੱਚ ਰੋਜ਼ ਵਾਟਰ, ਯਾਨੀ ਕਿ ਗੁਲਾਬ ਜਲ। ਗੁਲਾਬ ਜਲ ਜਿਹੜਾ ਵਧੀਆ ਕੰਪਨੀ ਦਾ ਲੈਣਾ, ਵਧੀਆ ਵਾਲਾ ਲੈਣਾ ਤੁਸੀਂ, ਠੀਕ ਹੈ, ਕਿਉਂਕਿ ਫੇਸ ਦਾ ਕੰਮ ਹੈ ਤੇ ਵਧੀਆ ਚੀਜ਼ ਹੀ ਲਗਾਉਣੀ ਚਾਹੀਦੀ, ਤਾਂ ਹੀ ਅਸਰ ਦਿੰਦੀ ਹੈ, ਠੀਕ ਹੈ। ਘਟੀਆ ਵਾਲਾ 10-20 ਰੁਪਏ ਵਾਲਾ ਨਹੀਂ ਲਗਾਉਣਾ ਹੈਗਾ, ਕਿਉਂਕਿ ਉਹ ਬਿਲਕੁਲ ਵੀ ਅਸਰ ਨਹੀਂ ਕਰਦਾ, ਹਾਲਾਂਕਿ ਸਕਿਨ ਜਿਹੜੀ ਸਾਡੀ ਦੁਬਾਰਾ ਤੋਂ ਕਾਲੀ ਕਰਨਾ ਸ਼ੁਰੂ ਕਰ ਦਿੰਦਾ। ਤੇ ਦੇਖੋ, ਬਹੁਤ ਹੀ ਪਿਆਰਾ ਫੇਸ ਪੈਕ ਔਰ ਫੇਸ ਵਾਸ਼ ਦੋਨੋਂ ਹੀ ਰੈਡੀ ਹੋ ਗਏ ਨੇ। ਲਗਾਉਣਾ ਕਿਸ ਤਰੀਕੇ ਨਾਲ ਉਹ ਵੀ ਦੱਸਦੇ ਹਾਂ ਤੁਹਾਨੂੰ।
ਦੇਖ ਲਿਆ ਇਹਨਾਂ ਚੀਜ਼ਾਂ ਨੂੰ, ਖਾਸ ਕਰਕੇ ਜਿਹੜੀ ਮੇਥੀ ਪਾਊਡਰ ਆਪਾਂ ਪਾਇਆ ਨਾ, ਘਰੇ ਪੀਸ ਲੈਣਾ ਹੈ, ਉਹ ਮੇਥੀ ਪਾਊਡਰ ਜਿਹੜਾ ਸਾਡੀ ਸਕਿਨ ਨੂੰ ਨਾ ਇੱਕਦਮ, ਜਿਨ੍ਹਾਂ ਦੇ ਟੋਏ ਪਏ ਹੋਏ ਨੇ, ਛੋਟੇ ਛੋਟੇ ਗੱਡੇ ਪੈ ਜਾਂਦੇ ਨੇ, ਸਕਿਨ ਜਿਹੜੀ ਲੂਜ਼ ਹੋ ਜਾਂਦੀ, ਸਕਿਨ ਢਲਕਣੀ ਸ਼ੁਰੂ ਹੋ ਜਾਂਦੀ ਹੈ, ਮੇਥੀ ਜਿਹੜੀ ਹੁੰਦੀ ਸਾਡੀ ਸਕਿਨ ਨੂੰ ਇੱਕਦਮ ਟਾਈਟ ਕਰਦੀ ਹੈ, ਠੀਕ ਹੈ ਜੀ। ਹੋ ਸਕਦਾ ਇਹਦੇ ਵਿੱਚ ਫਿਟਕੜੀ ਵੀ ਤੁਸੀਂ ਪਾ ਸਕਦੇ ਹੋ ਤੇ ਉਹ ਵੀ ਤੁਹਾਡੇ ਲਈ ਬਹੁਤ ਹੀ ਫਾਇਦਾ ਕਰੇਗੀ ਇਸ ਵਿੱਚ। ਤੇ ਜਿਹੜੀਆਂ ਵੀ ਚੀਜ਼ਾਂ ਮੈਂ ਇਹਦੇ ਵਿੱਚ ਪਾਈਆਂ ਨੇ, ਉਹ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਤੁਸੀਂ ਇਹਦਾ ਜਿਹੜਾ ਪੇਸਟ ਬਣਾ ਕੇ ਤੁਸੀਂ 4-5 ਦਿਨ ਲਈ ਸਟੋਰ ਕਰਕੇ ਵੀ ਰੱਖ ਸਕਦੇ ਹੋ। ਤੇ ਤੁਸੀਂ ਜਦੋਂ ਵੀ ਆਪਣੇ ਫੇਸ ਨੂੰ ਵਾਸ਼ ਕਰਨਾ ਹੋਵੇ ਤੇ ਆਪਣੀ ਸਕਿਨ ਤੇ ਲਗਾ ਕੇ ਇਸ ਤਰੀਕੇ ਨਾਲ। ਤੇ ਫਿਰ ਤੁਸੀਂ ਆਪਣੇ ਚਿਹਰੇ ਨੂੰ ਸਕਰਬ ਦੇ ਰੂਪ ਵਿੱਚ ਹੌਲੀ ਹੌਲੀ ਮਸਾਜ ਕਰਕੇ ਫੇਸ ਵੀ ਵਾਸ਼ ਕਰ ਸਕਦੇ ਹੋ। ਜਿਨ੍ਹਾਂ ਦੇ ਜ਼ਿਆਦਾ ਪ੍ਰੋਬਲਮ ਹੈ, ਜਿਹੜੇ ਚਾਹੁੰਦੇ ਨੇ ਸਾਡੀਆਂ ਛਾਈਆਂ ਵੀ ਠੀਕ ਹੋਣ, ਸਾਡੀ ਸਕਿਨ ਜਿਹੜੀ ਹੈ ਟਾਈਟ ਵੀ ਹੋਵੇ ਔਰ ਸਾਡੇ ਰਿੰਕਲ ਝੁਰੜੀਆਂ ਵੀ ਖਤਮ ਹੋਣ, ਤੇ ਉਹਨਾਂ ਨੂੰ 10-15 ਮਿੰਟ ਇਹ ਪੈਕ ਲਗਾ ਕੇ ਰੱਖਣਾ ਹੈ, ਠੀਕ ਹੈ। ਘੱਟ ਤੋਂ ਘੱਟ ਤੁਸੀਂ 15 ਤੋਂ 20 ਮਿੰਟ ਲਗਾ ਕੇ ਰੱਖੋਗੇ, ਤੁਹਾਡੀ ਸਕਿਨ ਜਿਹੜੀ ਹੈ ਨਾ, ਜਿਹੜੀ ਲੂਜ਼ ਹੋ ਚੁੱਕੀ, ਉਹ ਟਾਈਟ ਹੋਣੀ ਸ਼ੁਰੂ ਹੋ ਜਾਵੇਗੀ। ਔਰ ਜਿਨ੍ਹਾਂ ਦੀਆਂ ਗੱਲ੍ਹਾਂ ਪਿਚਕੀਆਂ ਹੋਈਆਂ ਨੇ, ਤੇ ਜਿਹੜੀ ਮੇਥੀ ਹੁੰਦੀ ਹੈ ਨਾ, ਉਹ ਗੱਲ੍ਹਾਂ ਨੂੰ ਵੀ ਐਨ ਫੁਲਾ ਦਿੰਦੀ ਹੈ, ਬਹੁਤ ਵਧੀਆ ਕਰ ਦਿੰਦੀ ਹੈ। ਮੇਥੀ ਜਿਹੜੀ ਹੁੰਦੀ ਸਾਡੀ ਸਕਿਨ ਵਾਸਤੇ ਬਹੁਤ ਵਧੀਆ ਹੁੰਦੀ ਹੈ। ਨਾ ਹੀ ਇਹਦੇ ਨਾਲ ਕੋਈ ਪਿੰਪਲ ਹੁੰਦਾ, ਨਾ ਹੀ ਕੋਈ ਵੀ ਇਹਦੇ ਨਾਲ ਫੋੜਾ ਫਿੰਸੀ ਹੁੰਦਾ ਸਾਡੀ ਸਕਿਨ ਤੇ, ਔਰ ਸਕਿਨ ਤੇ ਇੱਕ ਨਿਖਾਰ ਆਉਂਦਾ ਹੈ। ਇਸ ਤਰੀਕੇ ਨਾਲ ਜਿਹੜੀ ਮੇਥੀ ਹੈ ਨਾ, ਮੇਥਾ ਮਤਲਬ ਕਿ ਜਿਹੜਾ ਮੋਟਾ ਆਪਾਂ ਅਚਾਰ 'ਚ ਪਾਉਂਦੇ ਹਾਂ। ਕਈ ਵਾਰ ਫਿਰ ਭੈਣਾਂ ਦੇ ਕਮੈਂਟ ਆਉਂਦੇ, ਦੀਦੀ ਵੀ ਕਿਹੜਾ ਮੇਥਾ, ਮੇਥੀ ਜਾਂ ਮੇਥਾ? ਮੇਥਾ ਮੋਟੇ ਵਾਲਾ, ਜਿਹੜਾ ਮੋਟਾ ਮੇਥਾ ਹੁੰਦਾ, ਜਿਹੜਾ ਆਪਾਂ ਅਚਾਰ 'ਚ ਪਾਉਂਦੇ ਹਾਂ, ਉਹ ਵਾਲਾ। ਉਹਨੂੰ ਪੀਸ ਕੇ ਤੁਸੀਂ ਉਹਦਾ ਪਾਊਡਰ ਬਣਾ ਕੇ ਛਾਣ ਕੇ ਰੱਖ ਲਵੋ ਤੇ ਉਹ ਕਿੰਨਾ ਟਾਈਮ ਤੁਹਾਡਾ ਮੁੱਕਣਾ ਨਹੀਂ, ਕਿਉਂਕਿ ਕੜਵਾਹਟ ਹੁੰਦੀ ਉਹਦੇ ਵਿੱਚ, ਉਹ ਨਹੀਂ ਖਤਮ ਹੁੰਦਾ ਨਾ, ਮਤਲਬ ਕਿ ਸੋਰੀ, ਖਰਾਬ ਨਹੀਂ ਹੁੰਦਾ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਜਿਨ੍ਹਾਂ ਦੇ ਪਿੰਪਲ ਨੇ ਨਾ, ਜਿਹੜੇ ਬੱਚਿਆਂ ਦੇ, ਉਹ ਲਗਾਉਣਾ ਸ਼ੁਰੂ ਕਰ ਦਿਓ, ਪਿੰਪਲ ਬਿਲਕੁਲ ਖਤਮ ਹੋ ਜਾਣਗੇ। ਔਰ ਜਿਹੜੇ ਛੋਟੇ ਛੋਟੇ ਕਈ ਵਾਰ ਪੱਸ ਵਾਲੇ ਛੋਟੇ ਛੋਟੇ ਉਹ ਹੋ ਜਾਂਦੇ ਨੇ ਦਾਣੇ, ਉਹ ਵੀ ਖਤਮ ਹੋ ਜਾਣਗੇ ਹੁਣੇ, ਔਰ ਸਕਿਨ ਤੇ ਇੱਕ ਨਿਖਾਰ ਆਉਣਾ ਸ਼ੁਰੂ ਹੋ ਜਾਵੇਗਾ। ਇਸ ਤਰੀਕੇ ਨਾਲ ਤੁਸੀਂ ਇਸ ਦਾ ਪੈਕ ਲਗਾਉਣਾ ਸ਼ੁਰੂ ਕਰ ਦੇਣਾ ਹੈ। ਤੇ ਚੀਜ਼ਾਂ ਜਿਹੜੀਆਂ ਨੇ ਤੁਸੀਂ ਗੌਰ ਨਾਲ ਦੇਖ ਲਓ, ਤੁਸੀਂ ਲਿਖ ਵੀ ਸਕਦੇ ਹੋ ਕਾਪੀ ਤੇ ਜਿਹੜੀ ਜਿਹੜੀਆਂ ਵਿੱਚ ਪਾਈਆਂ ਨੇ, ਔਰ ਤੁਸੀਂ ਵੀਡੀਓ ਨੂੰ ਸੇਵ ਵੀ ਕਰ ਸਕਦੇ ਹੋ ਤਾਂ ਜੋ ਤੁਹਾਨੂੰ ਵਾਰ-ਵਾਰ ਲੱਭਣੀ ਨਾ ਪਵੇ, ਆਸਾਨ ਹੋ ਜਾਵੇ ਕੰਮ, ਠੀਕ ਹੈ। ਕਈ ਵਾਰ ਵੀਡੀਓ ਲੱਭਦੀ ਨਹੀਂ ਹੁੰਦੀ ਤੇ ਫਿਰ ਸਾਨੂੰ ਪਤਾ ਨਹੀਂ ਚੱਲਦਾ ਹੈਗਾ। ਜਿੰਨੀਆਂ ਵੀ ਇਹ ਚੀਜ਼ਾਂ ਪਾਈਆਂ ਨੇ, ਸਾਡੀ ਰੰਗਤ ਨੂੰ ਨਿਖਾਰਦੀਆਂ ਨੇ, ਸਕਿਨ ਵਿੱਚ ਇੱਕ ਗਲੋ ਪੈਦਾ ਕਰਦੀਆਂ ਨੇ, ਕਿਉਂਕਿ ਸਰਦੀ ਦੇ ਵਿੱਚ ਖਾਸ ਕਰਕੇ ਨਾ ਡਰਾਈਨੈਸ ਪੈਦਾ ਹੁੰਦੀ ਹੈ, ਕਿਉਂਕਿ ਇਹ ਧੁੱਪ ਜਿਹੜੀ ਹੁੰਦੀ ਹੈ ਨਾ, ਦੇਖਣ ਨੂੰ ਬਹੁਤ ਵਧੀਆ ਲੱਗਦੀ ਹੈ, ਦਿਲ ਕਰਦਾ ਕਿ ਸੇਕੀ ਜਾਈਏ, ਪਰ ਸਕਿਨ ਦੇ ਵਿੱਚੋਂ ਨਾ ਕੋਲੇਜਨ ਖਤਮ ਕਰ ਦਿੰਦੀ ਹੈ, ਠੀਕ ਹੈ। ਤੇ ਸਾਨੂੰ ਕੋਲੇਜਨ ਚਾਹੀਦਾ ਹੈ। ਆਂਵਲੇ ਦਾ ਜੂਸ ਪੀਆ ਕਰੋ, ਆਂਵਲੇ ਦੇ ਵਿੱਚ ਬੀਟ ਰੂਟ ਪਾ ਕੇ, ਗਾਜਰ ਪਾ ਕੇ, ਜਿਵੇਂ ਹੁਣ ਸੀਜ਼ਨ ਇਹਨਾਂ ਚੀਜ਼ਾਂ ਦਾ, ਇਹਨਾਂ ਚੀਜ਼ਾਂ ਦਾ ਰੋਜ਼ ਇੱਕ ਗਲਾਸ ਡੇਲੀ ਜੂਸ ਪੀਣਾ ਸ਼ੁਰੂ ਕਰ ਦੇਵੋ। ਅਗਰ ਤੁਸੀਂ 2 ਮਹੀਨੇ ਵੀ ਇਹਦਾ ਜੂਸ ਪੀ ਲਿਆ ਨਾ ਸਰਦੀ ਦੇ ਵਿੱਚ, ਸਾਰਾ ਸਿਆਲ, ਸਾਰੀ ਗਰਮੀ ਤੁਹਾਡੀ ਸਕਿਨ ਇੱਕਦਮ ਚਮਕਦੀ ਰਹੇਗੀ। ਗੱਲ੍ਹਾਂ ਤੁਹਾਡੀਆਂ ਜਿਹੜੀਆਂ ਨੇ ਗੁਲਾਬੀ ਹੋ ਜਾਣਗੀਆਂ, ਪਿੰਕ ਹੋ ਜਾਣਗੀਆਂ, ਨੈਚੁਰਲ ਪਿੰਕ ਕਲਰ ਦੀਆਂ ਹੋ ਜਾਣਗੀਆਂ ਔਰ ਸਕਿਨ ਦੇ ਵਿੱਚ ਇੱਕ ਨਿਖਾਰ ਆਵੇਗਾ ਔਰ ਸਕਿਨ ਬਹੁਤ ਹੀ ਬਿਊਟੀਫੁਲ ਲੱਗੇਗੀ, ਠੀਕ ਹੈ ਜੀ। ਤੇ ਇਹ ਸਾਰੀਆਂ ਚੀਜ਼ਾਂ ਕੋਲੇਜਨ ਨੂੰ ਬਰਕਰਾਰ ਰੱਖਦੀਆਂ ਨੇ। ਤੇ ਜਿਹੜੀਆਂ ਚੀਜ਼ਾਂ ਤੁਹਾਨੂੰ ਲਾਉਣ ਵਾਸਤੇ ਦੱਸ ਰਹੇ, ਇਸ ਤਰੀਕੇ ਨਾਲ ਤੁਸੀਂ ਲਗਾ ਕੇ, ਪਹਿਲਾਂ ਤਾਂ ਤੁਸੀਂ ਲਗਾ ਕੇ ਰੱਖ ਲੈਣਾ ਹੈ, ਠੀਕ ਹੈ। 10 ਤੋਂ 15 ਮਿੰਟ, 20 ਮਿੰਟ ਲਗਾ ਕੇ ਰੱਖ ਲਓ। ਫਿਰ ਤੁਸੀਂ ਕੀ ਕਰਨਾ, ਜਦੋਂ ਇਹਨਾਂ ਨੇ ਥੋੜ੍ਹਾ ਡਰਾਈ ਹੋ ਜਾਣਾ ਹੈ ਨਾ, ਫਿਰ ਤੁਸੀਂ ਇਹਨੂੰ ਗਿੱਲਾ ਕਰਕੇ ਹੱਥਾਂ ਨੂੰ ਇਸ ਤਰੀਕੇ ਨਾਲ ਮਸਾਜ ਕਰੋ। ਇਹਦੇ ਨਾਲ ਕੀ ਹੋਏਗਾ, ਜਿਹੜੀ ਮੇਥੀ ਦਾਣੇ ਪਾਇਆ ਨਾ, ਮੇਥੇ ਦਾਣੇ ਆਪਾਂ ਪੀਸ ਕੇ, ਉਹ ਥੋੜ੍ਹੇ ਥੋੜ੍ਹੇ ਜਿਵੇਂ ਹੁੰਦੇ ਨੇ ਨਾ, ਜਿਵੇਂ ਰੇਤਾ ਹੁੰਦੀ ਹੈ, ਇਸ ਤਰੀਕੇ ਨਾਲ ਹੁੰਦੇ ਨੇ। ਤੇ ਉਹ ਹੁੰਦਾ ਹੈ ਵੀ ਸਾਡੀ ਸਕਿਨ ਤੇ ਸਕਰਬ ਜਿਹੜਾ ਬਹੁਤ ਅੱਛੇ ਤਰੀਕੇ ਨਾਲ ਹੋ ਜਾਂਦਾ ਹੈ। ਔਰ ਜਿਉਂ-ਜਿਉਂ ਤੁਸੀਂ ਡੇਲੀ ਜਦੋਂ ਸਕਰਬ ਇਸ ਚੀਜ਼ ਦਾ ਕਰਨ ਲੱਗੋਗੇ, ਇਸ ਚੀਜ਼ ਨਾਲ ਫੇਸ ਨੂੰ ਵਾਸ਼ ਕਰਨ ਲੱਗੋਗੇ, ਤੇ ਤੁਹਾਡੀ ਜਿਹੜੀ ਸਕਿਨ ਹੈ ਨਾ, ਦਿਨ ਬ ਦਿਨ ਜਿਹੜੀ ਹੈ ਨਿਖਰਦੀ ਸ਼ੁਰੂ ਹੋ ਜਾਣੀ ਹੈ ਔਰ ਸਕਿਨ ਤੇ ਇੱਕ ਨਿਖਾਰ ਆਉਣਾ ਸ਼ੁਰੂ ਹੋ ਜਾਣਾ। ਔਰ ਜਿਹੜੀਆਂ ਵੀ ਤੁਹਾਡੇ ਪਿਗਮੈਂਟੇਸ਼ਨ, ਛਾਈਆਂ ਨੇ, ਦਾਗ ਧੱਬੇ ਨੇ, ਉਹ ਠੀਕ ਹੋਣੇ ਸ਼ੁਰੂ ਹੋ ਜਾਣੇ ਨੇ। ਤੇ ਮੈਂ ਦੇਖੋ, ਮੈਂ ਡੇਲੀ ਕਰਦੀ ਹਾਂ, ਮੈਂ ਤਾਂ ਜਦੇ ਹੀ ਬਸ ਫੇਸ ਵਾਸ਼ ਕਰ ਆਉਣਾ, ਕਿਉਂਕਿ ਮੈਂ ਲਗਾਉਂਦੀ ਰਹਿੰਦੀ ਹਾਂ। ਤੇ ਤੁਸੀਂ 10 ਤੋਂ 15 ਮਿੰਟ ਲਗਾ ਕੇ ਇਸ ਨੂੰ ਰੱਖਣਾ ਹੈ। ਫਿਰ ਇਸ ਤਰੀਕੇ ਨਾਲ ਤੁਸੀਂ ਹਲਕੇ ਹਲਕੇ ਹੱਥਾਂ ਨਾਲ ਇਹਦੀ ਮਸਾਜ ਕਰਨੀ ਹੈ ਚੰਗੀ ਤਰ੍ਹਾਂ, ਤੇ ਤੁਹਾਡੀ ਡੈਡ ਸਕਿਨ ਜਿਹੜੀ ਹੈ ਬਿਲਕੁਲ ਹੀ ਰਿਮੂਵ ਹੋ ਜਾਵੇਗੀ, ਬਿਲਕੁਲ ਸਾਫ਼ ਹੋ ਜਾਵੇਗੀ। ਇਹਨਾਂ ਚੀਜ਼ਾਂ ਤੇ ਧਿਆਨ ਹੈ, ਇਹਨਾਂ ਚੀਜ਼ਾਂ ਤੇ ਜ਼ਿਆਦਾ ਦਬਾਅ ਨਹੀਂ ਪਾਈਦਾ, ਕਿਉਂਕਿ ਇਹ ਚੀਜ਼ਾਂ ਸੌਫਟ ਹੁੰਦੀਆਂ ਨੇ ਸਾਡੀ ਅੱਖਾਂ ਦੇ ਨੀਚੇ। ਚਲੋ ਜੀ, ਹੁਣ ਮੈਂ ਫੇਸ ਨੂੰ ਵਾਸ਼ ਕਰਕੇ ਆਉਂਦੀ ਹਾਂ, ਉਸ ਤੋਂ ਬਾਅਦ ਮੈਂ ਕੀ ਲਗਾਉਂਦੀ ਉਹ ਵੀ ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਹਾਂ। ਹਾਂਜੀ, ਮੈਂ ਫੇਸ ਨੂੰ ਵਾਸ਼ ਕਰ ਰਹੀ ਹਾਂ ਮਸਾਜ ਕਰਕੇ, ਠੀਕ ਹੈ। ਮੈਂ ਤਾਂ ਜਦੇ 5 ਮਿੰਟਾਂ ਦੇ ਵਿੱਚ ਹੀ ਸਕਿਨ ਨੂੰ ਉਹ ਧੋ ਲਿਆ, ਯਾਨੀ ਕਿ ਮਸਾਜ ਕਰਕੇ। ਤੁਸੀਂ 10 ਤੋਂ 15 ਮਿੰਟ, 15 ਤੋਂ 20 ਮਿੰਟ ਤੱਕ ਲਗਾ ਕੇ ਰੱਖਣਾ, ਕਿਉਂਕਿ ਤੁਹਾਡੇ ਜੇ ਪਿਗਮੈਂਟੇਸ਼ਨ ਹੈ ਜਾਂ ਤੁਹਾਡੀ ਸਕਿਨ ਜਿਹੜੀ ਖਰਾਬ ਹੈ, ਠੀਕ ਹੈ। ਕਿਉਂਕਿ ਮੈਂ ਲਗਾਉਂਦੀ ਰਹਿੰਦੀ ਹਾਂ, ਇਸ ਕਰਕੇ ਮੈਂ ਸਿਰਫ 5 ਮਿੰਟ ਹੀ ਲਗਾਇਆ ਹੈ। ਉਸ ਤੋਂ ਬਾਅਦ ਤੁਸੀਂ ਕੀ ਲੈਣਾ, ਇਹ ਦੇਖੋ, ਇਹ ਹੈਗਾ ਲੈਕਮੇ ਦੀ ਸਨਸਕ੍ਰੀਨ, ਯਾਨੀ ਕਿ ਜਿਹੜੀ ਸਰਦੀਆਂ ਵਾਸਤੇ ਹੁੰਦੀ ਹੈ, ਠੀਕ ਹੈ। ਤੇ ਬਹੁਤ ਹੀ ਵਧੀਆ ਹੁੰਦੀ ਹੈ ਲੈਕਮੇ ਦੀ। ਔਰ ਇਹ ਹੈਗੀ ਹੈ ਬਹੁਤ ਹੀ ਪਿਆਰਾ ਜਿਹੜਾ ਮਤਲਬ ਕਿ ਉਹ ਇਹ ਕਲਰ ਤੇ ਫਲੇਵਰ ਮਿਲਕ ਔਰ ਪੀਚ, ਠੀਕ ਹੈ। ਇਹ ਖਾਸ ਕਰਕੇ ਸਰਦੀਆਂ ਲਈ, ਗਰਮੀਆਂ ਲਈ, ਦੋਨੋਂ ਹੀ ਮੌਸਮ ਵਿੱਚ ਚੱਲ ਜਾਂਦੀ ਹੈ। ਲੈਕਮੇ ਦੀ ਹੈ, ਬਹੁਤ ਹੀ ਵਧੀਆ ਹੁੰਦੀ, ਘੱਟ ਪ੍ਰਾਈਸ ਵਿੱਚ ਮਿਲ ਜਾਂਦੀ ਹੈ। ਕਿਤੋਂ ਤੁਸੀਂ ਮੈਡੀਕਲ ਸਟੋਰ, ਚਾਹੇ ਤੁਸੀਂ ਕਿਤੇ ਵੀ ਮਨਿਆਰੀ ਵਾਲੀ ਦੁਕਾਨ ਤੋਂ ਇਹਨੂੰ ਪਰਚੇਜ ਕਰ ਸਕਦੇ ਹੋ। ਬਹੁਤ ਹੀ ਇਹਦੇ ਨਾਲ ਚਿਹਰਾ ਸੌਫਟ ਰਹਿੰਦਾ ਹੈ, ਸਕਿਨ ਇੱਕਦਮ ਮੱਖਣ ਵਾਂਗੂ ਰਹਿੰਦੀ ਹੈ, ਠੀਕ ਹੈ। ਤੇ ਕਿਉਂਕਿ ਕੋਈ ਵੀ ਫੇਸ ਪੈਕ ਜਾਂ ਫੇਸ ਵਾਸ਼ ਲਗਾਉਣ ਤੋਂ ਬਾਅਦ ਤੁਹਾਨੂੰ ਜਿਹੜੀ ਸਕਿਨ ਤੇ ਨਾ ਕੁਛ ਨਾ ਕੁਛ ਲਗਾਉਣਾ ਜ਼ਰੂਰ ਚਾਹੀਦਾ ਹੈ, ਕਿਉਂਕਿ ਸਰਦੀ ਹੈ, ਸਰਦੀ ਦੇ ਵਿੱਚ ਸਾਨੂੰ ਸਕਿਨ ਜਿਹੜੀ ਹੈ ਡਰਾਈ ਨਹੀਂ ਰੱਖਣੀ ਚਾਹੀਦੀ, ਠੀਕ ਹੈ। ਬਹੁਤ ਹੀ ਪਿਆਰੀ ਇਹ ਵਾਲੀ ਕਰੀਮ ਹੈ, ਠੀਕ ਹੈ। ਇਹ ਮੋਇਸਚਰਾਈਜ਼ਰ ਹੈ, ਲੈਕਮੇ ਦਾ ਮੋਇਸਚਰਾਈਜ਼ਰ ਕਰੀਮ, ਠੀਕ ਹੈ। ਸਨਸਕ੍ਰੀਨ ਵਾਂਗੂ ਹੀ ਲੱਗਦੀ ਹੈ ਤੇ ਮੋਇਸਚਰਾਈਜ਼ਰ ਕਰੀਮ ਹੈ ਲੈਕਮੇ ਦੀ, ਠੀਕ ਹੈ। ਤੁਸੀਂ ਦੇਖ ਸਕਦੇ ਹੋ ਪੀਚ ਔਰ ਮਿਲਕ, ਠੀਕ ਹੈ, ਪੀਚ ਔਰ ਮਿਲਕ ਦਾ ਫਲੇਵਰ ਇਹਦੇ ਵਿੱਚ। ਔਰ ਇਹ ਸਨਸਕ੍ਰੀਨ ਬਹੁਤ ਹੀ ਵਧੀਆ ਹੈ, ਮੋਇਸਚਰਾਈਜ਼ਰ ਕਰ ਦਿੰਦੀ ਚਿਹਰੇ ਨੂੰ ਬਿਲਕੁਲ ਵੀ। ਕੋਈ ਮੇਕਅਪ ਲਗਾਉਣ ਤੋਂ ਪਹਿਲਾਂ ਵੀ ਤੁਸੀਂ ਲਗਾ ਸਕਦੇ ਹੋ, ਕੋਈ ਕਰੀਮ ਲਗਾਉਣ ਦੀ ਜ਼ਰੂਰਤ ਨਹੀਂ ਪੈਂਦੀ, ਕੁਝ ਨਹੀਂ ਪੈਂਦਾ ਹੈਗਾ। ਰਾਤ ਨੂੰ, ਦਿਨੇ ਜਦੋਂ ਵੀ ਤੁਸੀਂ ਕੋਈ ਵੀ ਫੇਸ ਪੈਕ ਜਾਂ ਫੇਸ ਵਾਸ਼ ਕਰਦੇ ਹੋ ਨਾ, ਤੇ ਇਹਨੂੰ ਜ਼ਰੂਰ ਲਗਾਇਆ ਕਰੋ। ਚਾਹੇ ਤੁਸੀਂ ਐਲੋਵੇਰਾ ਜੈਲ ਦੇ ਵਿੱਚ, ਜਿੱਦਾਂ ਮੈਂ ਤੁਹਾਨੂੰ ਦੱਸਦੀ ਹੁੰਦੀ ਹਾਂ, ਨਾਰੀਅਲ ਦਾ ਤੇਲ ਮਿਕਸ ਕਰਕੇ ਉਹ ਲਗਾ ਲਿਆ ਕਰੋ, ਜਾਂ ਗਲਿਸਰੀਨ ਹੈਗੀ ਹੈ ਤੇ ਗਲਿਸਰੀਨ ਮਿਕਸ ਕਰ ਲਿਆ ਕਰੋ, ਕਿਉਂਕਿ ਇਕੱਲੀ ਐਲੋਵੇਰਾ ਨਹੀਂ ਲਗਾਉਣੀ ਚਾਹੀਦੀ, ਉਹ ਵੀ ਥੋੜ੍ਹਾ ਖੁਸ਼ਕ ਕਰਦੀ ਚਿਹਰੇ ਨੂੰ ਇਕੱਲੀ ਐਲੋਵੇਰਾ, ਠੀਕ ਹੈ। ਉਹਦੇ ਵਿੱਚ ਕੁਛ ਨਾ ਕੁਛ ਮਿਕਸ ਜ਼ਰੂਰ ਕਰੋ, ਚਾਹੇ ਦੇਸੀ ਘਿਓ ਕਰ ਲਓ, ਚਾਹੇ ਤੁਸੀਂ ਵਿਟਾਮਿਨ ਈ ਦਾ ਕੈਪਸੂਲ ਕਰਕੇ ਇਸ ਤਰੀਕੇ ਨਾਲ ਆਪਣੇ ਫੇਸ ਤੇ ਲਗਾ ਲਓ। ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੋਵੇ, ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਇਸੇ ਤਰ੍ਹਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਫਿਰ ਮਿਲਦੇ ਹਾਂ ਨਵੀਂ ਵੀਡੀਓ 'ਚ। Bye bye.